ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸੋ ਚੱਲ ਰਿਹਾ ਜੀ ਕੰਮ ਮਸ਼ੀਨਾਂ ਦੀ ਰਿਪੇਅਰ ਦਾ, ਕਿਉਂਕਿ ਆਲੂ ਹੋ ਗਿਆ ਹੁਣ ਪੁੱਟਣ ਵਾਲਾ ਤੇ ਤਿਆਰੀ ਹੁਣ ਤੋਂ ਕਰਾਂਗੇ ਤਾਂ ਜਾ ਕੇ ਸਿਰੇ ਲੱਗਣਾ ਕੰਮ। ਇਹਦੇ ਜਾਲ ਪਾਏ ਆ ਨਵੇਂ ਤੇ ਬਾਕੀ ਤੇ ਤਕਰੀਬਨ ਸਾਰਾ ਸੌਦਾ ਓਕੇ ਸੀਗਾ, ਇਹਦਾ ਜਾਲ ਖਤਮ ਹੋ ਗਿਆ ਸੀ। ਇਹਨੂੰ ਕਰੀਬ ਕਰੀਬ 10 ਸਾਲ ਚੱਲ ਗਈ ਆ। ਪਹਿਲਾ ਜਾਲ ਜਿਹੜਾ ਸੀ 10 ਸਾਲ ਕੱਢ ਗਿਆ ਤੇ ਹੁਣ ਇਹਦੇ ਜਾਲ ਨਵੇਂ ਪਾਏ ਆ। ਇੱਕ ਆਹ ਲਾਏ ਨੇ ਮਗਰ, ਜਿਹੜਾ ਵੀ ਆਲੂ ਸੈਂਟਰ 'ਚ ਹੋ ਜੇ ਗੇੜੇ ਦੇ, ਸਾਈਡਾਂ 'ਤੇ ਨਾ ਡਿੱਗੇ, ਪੱਤਰੇ ਜਿਹੇ ਲਾ ਦਿੱਤੇ ਨੇ ਬਣਾ ਕੇ। ਇਹ ਸਾਡੇ ਫੋਰਮੈਨ ਸਾਹਿਬ ਲੱਗੇ ਹੋਏ ਨੇ ਪਟਾ ਲਾਉਣ। ਤੇ ਤਕਰੀਬਨ ਸਾਰੇ ਕੰਮ ਹੋ ਗਏ ਨੇ ਇਹਦੇ, ਹੁਣ ਤਾਂ ਬਸ ਥੋੜ੍ਹਾ ਬਹੁਤਾ ਕੰਮ ਪਟੇ ਪੁਟੇ ਰਹਿੰਦੇ ਸੀ ਪਿੱਛੇ ਲਾਉਣ ਵਾਲੇ। ਬੈਰਿੰਗ ਬੂਰਿੰਗ ਪਟੇ ਸਾਰੇ ਨਵੇਂ ਪਾ ਤੇ ਆ, ਤਵੇ ਇਹਦੇ ਓਕੇ ਸੀ, ਦੰਦ ਸਹੀ ਸੀ ਇਹਦਾ ਤੇ ਸਾਰੇ ਕੰਮ ਕਰਤੇ ਇਹਦੇ ਫਾਈਨਲ। ਗਰੀਸ ਗਰੂਸ ਕਰਕੇ ਸਾਰੀ ਓਕੇ ਕਰਤੀ ਆ। ਪੇਂਟ ਹੋ ਗਿਆ ਇਹਦਾ ਖਰਾਬ, ਹੁਣ ਟਾਈਮ ਘੱਟ ਹੈ ਤੇ ਇਹਨੂੰ ਅਗਲੇ ਸਾਲ ਕਰਾਂਗੇ, ਹੁਣ ਸੀਜ਼ਨ ਲਾ ਕੇ ਫਿਰ ਪੇਂਟ ਪੂੰਟ ਕਰਾਂਗੇ। ਤੇ ਵਧੀਆ, ਬਾਕੀ ਸਫਾਈ ਬਹੁਤ ਹੈ ਇਸ ਮਸ਼ੀਨ ਦੀ, ਕਿਉਂਕਿ ਜਾਲ ਜ਼ਿਆਦਾ ਲੰਬਾ ਹੋਣ ਕਰਕੇ ਆਲੂ ਐਨ ਪੂਰਾ ਡਿੱਗਦਾ ਪਿੱਛੇ ਸਾਫ਼ ਜਾ ਕੇ। ਔਰ ਦੂਜੀ ਗੱਲ, ਇਹਦੀ ਸਪੀਡ ਬਹੁਤ ਹੈ ਤੇ ਇਹ ਤਕਰੀਬਨ ਹਾਈ ਗੇਅਰ 'ਚ ਚੱਲਦੀ ਆ, ਲੋਅ 'ਚ ਨਹੀਂ ਚੱਲਦੀ। ਆਹ ਟੂਲ ਲਿਆਂਦਾ ਸੀ ਉੱਪਰ ਲਾਉਣ ਵਾਸਤੇ, ਕਿਉਂਕਿ ਚਾਬੀਆਂ ਪਾਈਆਂ ਦੀ ਲੋੜ ਪੈਂਦੀ ਆ, ਦਿੱਕਤ ਹੋ ਜਾਂਦੀ ਆ। ਤੇ ਟੂਲ ਇਹਨੂੰ ਲਾ ਦਿਆਂਗੇ ਅੱਜ। 241 ਪਿੱਛੇ ਹੀ ਇਹਨੇ ਚੱਲਣਾ ਹੈ ਤੇ ਆਰਾਮ ਨਾਲ ਟਾਇਰਾਂ 'ਤੇ ਚੱਲਣੀ, ਕੋਈ ਦਿੱਕਤ ਨਹੀਂ, ਕੋਈ ਲਿਫਟ ਲੁਫਟ ਚੁੱਕਣ ਦੀ ਵੀ ਕੋਈ ਦਿੱਕਤ ਨਹੀਂ। ਆਹ ਹੈਗੀ ਆ ਆਪਣੀ ਛੋਟੀ ਮਸ਼ੀਨ, ਇਹ 27 ਇੰਚ ਵੱਟਾਂ ਵਾਲੀ ਆ ਤੇ ਇਹ ਵੀ ਤਕਰੀਬਨ ਪਿਛਲੇ ਸਾਲ ਤਾਂ ਅਸੀਂ ਚਲਾਈ ਨਹੀਂ, ਕਿਉਂਕਿ ਅਸੀਂ 27 ਇੰਚ ਵਾਲਾ ਆਲੂ ਲਾਉਣਾ ਬੰਦ ਕਰਤਾ ਸੀ। ਇਸ ਵਾਰ 10-15 ਕਿੱਲੇ ਲਾਏ ਨੇ ਛੋਟੀ ਮਸ਼ੀਨ ਨਾਲ ਵੀ, ਤੇ ਓਨੇ ਕੁ ਕਿੱਲੇ ਇਹਦੇ ਨਾਲ ਪੁੱਟੇ ਜਾਣਗੇ। ਇਹ ਓਕੇ ਆ ਸਾਰੀ, ਵੈਸੇ ਕੋਈ ਇਹਨੂੰ ਕਮੀ ਪੇਸ਼ੀ ਨਹੀਂ ਹੈਗੀ। ਜਾਲ ਜੂਲ ਸਾਰਾ ਕੁਛ, ਬੈਰਿੰਗ ਬੂਰਿੰਗ ਓਕੇ ਆ ਸਾਰੇ, ਖਾਲੀ ਗਰੀਸ ਕਰਨੀ ਆ। ਤੇ ਇੱਕ ਆ ਪਿੱਛੇ ਛੱਜ ਜਿਹੇ ਦੇ ਪੱਤਰ ਵਾਲਾ ਵੈਲਡਿੰਗ ਕਰਨ ਵਾਲਾ। ਬਾਕੀ ਓਕੇ ਆ ਮਸ਼ੀਨ ਸਾਰੀ। ਤੇ ਜਿਹੜੀ ਉਹ ਵੱਡੀ ਆ, ਉਹ ਹੈਗੀ ਆਪਣੀ 30 ਇੰਚ ਵੱਟਾਂ ਵਾਲੀ ਤੇ ਓਕੇ ਹੋ ਗਈ ਅੱਜ ਤਕਰੀਬਨ ਉਹ ਵੀ ਸਾਰੀ ਫਾਈਨਲ। ਆਹ ਹੈਗਾ ਜੀ ਆਪਣਾ ਗ੍ਰੇਡਰ, ਇਹ ਤਾਂ ਕੱਢਾਂਗੇ ਹਾਲੇ ਮਹੀਨੇ ਬਾਅਦ ਹੀ ਬਾਹਰ ਇਹਨੂੰ।
ਤੇ ਇਹ ਰਾਮਾ ਜੰਡੂ ਦੀ ਆ ਖਾਦ ਵਾਲੀ ਮਸ਼ੀਨ। ਇੱਕ ਆ ਛੋਟਾ ਡਿੱਗਰ ਹੈ ਰਾਮਾ ਜੰਡੂ ਦਾ, ਇਹ ਵੀ ਜਿਹੜਾ ਹੈਗਾ ਆਪਣਾ 30 ਇੰਚ ਵੱਟਾਂ ਵਾਲਾ ਹੈ ਤੇ ਵਧੀਆ, ਇਹ ਵੀ ਕੰਮ ਬਹੁਤ ਵਧੀਆ ਕਰਦਾ। ਇਹਦੀ ਵੀ ਮਸ਼ੀਨ ਦੀ ਸਫਾਈ ਠੀਕ ਆ, ਕਿਉਂਕਿ ਜਾਲ ਇਹਦਾ ਵੀ ਲੰਬਾ ਹੈ ਤੇ ਬੜੀ ਵਧੀਆ ਚੱਲਦੀ ਹੈ, ਸਫਾਈ ਵੀ ਵਧੀਆ ਇਹਦੀ। ਸਿਰਫ ਆਹੀ ਆ ਕਿ ਆਹ ਮਸ਼ੀਨ ਜਿਹੜੀ ਆ ਥੋੜ੍ਹੀ ਜਿਹੀ ਸਲੋ ਚੱਲਦੀ ਆ, ਲੰਬੇ ਵਾਲੀ ਥੋੜ੍ਹੀ ਫਾਸਟ ਚੱਲ ਜਾਂਦੀ ਆ। ਆਹ ਖੜ੍ਹਾ ਆਪਣਾ ਝੋਟਾ, ਇਹ ਵੀ ਜਦੋਂ ਦਾ ਕੰਮ ਮੁੱਕਿਆ ਅੰਦਰ ਖੜ੍ਹਾ ਸੀਗਾ, ਮਿੱਟੀ ਘੱਟਾ ਬਹੁਤ ਜੰਮਿਆ ਹੋਇਆ ਤੇ ਹੁਣ ਇਹਨੂੰ ਕੱਢ ਕੇ ਕਰਾਂਗੇ ਤਿਆਰ। ਬਾਕੀ ਮਸ਼ੀਨਾਂ ਦਾ ਕੰਮ ਤਾਂ ਲੱਗ ਗਿਆ ਨੇੜੇ ਤੇ ਹੁਣ ਕਰਾਂਗੇ ਅਸੀਂ ਗ੍ਰੇਡਰ ਦੀ ਨਾ ਇੱਕ ਬਕਟ ਤਿਆਰ ਕਰਨੀ ਆ ਪਿੱਛੇ ਆਲੂ ਸੁੱਟਣ ਵਾਸਤੇ, ਤੇ ਮਸ਼ੀਨਾਂ ਤੋਂ ਬਾਅਦ ਫਿਰ ਉਹ ਕਰਾਂਗੇ, ਕਿਉਂ ਮਸ਼ੀਨ ਤਾਂ ਅੱਜ ਕੱਲ੍ਹ ਦੇ ਵਿੱਚ ਓਕੇ ਆ, ਫਾਈਨਲ ਆ ਸਾਰੀਆਂ, ਹੁਣ ਕੋਈ ਦਿੱਕਤ ਨਹੀਂ ਹੈਗੀ। ਤੇ ਇਹਨਾਂ ਦਾ ਖਾਲੀ ਗਰੀਸ ਕਰਨੀ ਆ, ਬਾਕੀ ਓਕੇ ਸਾਰਾ। ਇਹਦੇ ਪਿੱਛੇ ਹੀ ਇਹ ਮਸ਼ੀਨ ਚੱਲਣੀ ਆ 241 'ਤੇ। ਤੇ ਟਾਇਰ ਇਹਦੇ ਹੋ ਗਏ ਅਗਲੇ ਖਤਮ, ਇਹ ਵੀ ਇਸ ਵਾਰ ਜਿਹੜੇ ਆ ਪਾਵਾਂਗੇ ਨਵੇਂ। ਇਹ ਮਸ਼ੀਨ ਸਾਡੀ ਆਪ ਦੀ ਬਣਾਈ ਹੋਈ ਆ, ਕਿਸੇ ਬ੍ਰਾਂਡਡ ਕੰਪਨੀ ਤੋਂ ਨਹੀਂ ਬਣਵਾਈ, ਇਹ ਅਸੀਂ ਆਪ ਖੁਦ ਤਿਆਰ ਕੀਤੀ ਸੀ। ਇਹ ਕੋਈ ਲਗਭਗ 10 ਕੁ ਸਾਲ ਪਹਿਲਾਂ ਬਣਾਈ ਸੀ ਮਸ਼ੀਨ ਤੇ ਬਹੁਤ ਵਧੀਆ ਰਿਜ਼ਲਟ ਆਇਆ ਇਹਦਾ। ਹੁਣ ਜਾ ਕੇ 10 ਸਾਲਾਂ ਬਾਅਦ ਇਹਦੇ ਜਿਹੜੇ ਨੇ ਜਾਲ ਟੁੱਟਿਆ ਸੀ ਇਹਦਾ ਤੇ ਉਹ ਅਸੀਂ ਪਾ ਤਾ ਨਵਾਂ, ਤੇ ਹੋਰ ਜਿਹੜੀ ਕੋਈ ਛੋਟੀ ਮੋਟੀ ਕਮੀ ਪੇਸ਼ੀ ਸੀ ਉਹ ਸਾਰੀ ਕਰਤੀ ਇਹਦੀ ਓਕੇ। ਤੇ ਹੁਣ ਬਸ ਜਿੱਦਣ ਸੀਜ਼ਨ ਸਟਾਰਟ ਹੋ ਗਿਆ, ਜੋੜ ਕੇ ਟਰੈਕਟਰ ਪਿੱਛੇ ਚਲਾ ਦਿਆਂਗੇ। ਆਹ ਲਾ ਤਾ ਇਹਨੂੰ ਟੂਲ, ਚਾਬੀਆਂ ਪਾਨੇ ਜਿਹੜੇ ਜਿਹੜੇ ਇਸ ਮਸ਼ੀਨ ਦੀ ਲੋੜ ਦੇ ਸੀ। ਜਿਵੇਂ ਜ਼ਿਆਦਾਤਰ ਇਹਨਾਂ 'ਚ ਬਟਿਆਂ ਵਾਲੇ ਲੱਗਦੇ ਨੇ 2.5 3 ਔਰ 4 5 ਤੇ ਚਾਬੀ ਪਾਨਾ ਹੀ ਜ਼ਿਆਦਾ ਚੱਲਦਾ, ਉਹ ਅਸੀਂ ਰੱਖਤਾ ਇਹਦੇ 'ਚ ਤੇ ਓਕੇ ਆ ਜੀ ਹੁਣ।